ਅੱਜ ਪੀਓ ਤੁਸੀਂ ਲਿਆਂਦਾ ਪਕੜ ਗਏ ਜੀ, ਕੀ ਗੱਲਬਾਤ ਹੈ, ਉਹਨੂੰ ਕੀ ਉਹਦੇ ਕੋਲ ਰਿਕਵਰੀ ਹੋਇਆ ਸੀ?
ਇਹ ਦੋਸ਼ੀ ਹਰਪ੍ਰੀਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਬੱਪੀਆਣਾ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਵੀਹ ਮਿਤੀ ਵੀਹ ਗਿਆਰਾਂ ਤੇਈ ਅੰਡਰ ਸੈਕਸ਼ਨ ਇੱਕ ਸੌ ਅਠਾਸੀ ਆਈਪੀਸੀ ਥਾਣਾ ਸਦਰ ਬੁਢਲਾਡਾ ਦਰਜ ਰਜਿਸਟਰ ਹੋਇਆ ਸੀ, ਜੋ ਮਾਨਯੋਗ ਅਦਾਲਤ ਵਿੱਚੋਂ ਇਹ ਪੇਸ਼ੀਆਂ ਤੋਂ ਗੈਰ ਹੋ ਗਏ ਸੀ, ਜੋ ਮਾਨਯੋਗ ਅਦਾਲਤ ਨੇ ਇਹਨੂੰ ਤੀਹ ਚਾਰ ਪੱਚੀ ਨੂੰ ਪੀਓ ਕਰਾਰ ਦਿੱਤਾ ਸੀ। ਅੱਜ ਬੁਢਲਾਡਾ ਦੀ ਸਦਰ ਦੀ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਕੀਤਾ ਗਿਆ ਤੇ ਅੱਜ ਇਸ ਤੇ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨੂੰ ਜੇਲ੍ਹ ਛੱਡਿਆ ਜਾਵੇਗਾ। ਇਸ ਤੋਂ ਸੱਠ ਕੈਪਸੂਲ ਸਿਗਨੇਚਰ ਬਰਾਮਦ ਕੀਤੇ ਗਏ ਸਨ।
ਇਹ ਇਕੱਲਾ ਹੀ ਸੀ ਜਾਂ ਇਸ ਦੇ ਨਾਲ ਕੋਈ ਪਹਿਲਾਂ ਕੋਈ ਹੋਰ ਵੀ ਸੀ ਜਾਂ?
ਨਹੀਂ, ਇਹ ਇਕੱਲੇ ਤੇ ਮੁਕੱਦਮਾ ਦਰਜ ਸੀਗਾ ਜੀ, ਇੱਕ ਸੌ ਵੀਹ ਨੰਬਰ ਮੁਕੱਦਮਾ।
ਠੀਕ।